ਕਿ ਲੁਧਿਆਣਾ ਸਮਾਰਟ ਸਿਟੀ ਕਿਹਾ ਗਿਆ ਸੀ, ਰੰਗਲਾ ਪੰਜਾਬ ਕਿਹਾ ਗਿਆ ਸੀ, ਤੇ ਕਿਵੇਂ ਦੇਖਦੇ ਹੋ ਸ਼ਹਿਰ ਦੇ ਹਾਲਾਤ ਬਾਰੇ ਦੱਸੋ।
ਇੰਨੇ ਵੱਡੇ ਸੁਪਨੇ ਲੈ ਕੇ ਸਾਰੇ ਪਰਿਵਾਰ ਨੂੰ ਲੈ ਕੇ ਆਏ ਸੀ, ਉਹ ਰੰਗਲੇ ਪੰਜਾਬ ਨੂੰ ਇਹਨਾਂ ਨੇ ਇਹਨਾਂ ਨੇ ਗੰਦਲਾ ਪੰਜਾਬ ਬਣਾ ਕੇ ਰੱਖਤਾ।
ਸ਼ਹਿਰ ਦੇ ਘਰ ਘਰ ਦੇ ਵਿੱਚ, ਜਗ੍ਹਾ ਜਗ੍ਹਾ ਦੇ ਉੱਤੇ, ਗਲੀ ਗਲੀ ਚਿੱਟਾ ਵਿਕਣ ਲੱਗ ਗਿਆ।
ਗਲਤ ਬੰਦਾ ਚੁਣ ਰਿਹਾ ਔਰ ਬਾਅਦ ਚ ਖੁਦ ਹੀ ਉਹਦੇ ਖਿਲਾਫ ਧਰਨਾ ਲਾ ਰਿਹਾ। ਜਾਂ ਤਾਂ ਇਹ ਰਾਜਨੀਤੀ ਖੇਡੀ ਜਾ ਰਹੀ ਹੈ, ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਜਾਂ ਫਿਰ ਆਪਾਂ ਆਪਣੀ ਰਾਜਨੀਤੀ ਆਗਾਮੀ ਬਣਾ ਰਹੇ ਹਾਂ।
ਹੂੰ ਬਣਾ ਰਹੇ। ਕਿਆ ਮੇਅਰ ਮੈਮ ਨੂੰ ਕਿਆ ਪਤਾ ਨਹੀਂ ਲੱਗਦਾ, ਜਾਂ ਆਪਣੇ ਜਿਹੜੇ ਐਮਐਲਏ ਜਿਹੜੇ ਹੈਗੇ ਨੇ ਉਹਨਾਂ ਨੂੰ ਕਿਆ ਪਤਾ ਨਹੀਂ ਲੱਗਦਾ ਸ਼ਹਿਰ ਦਾ ਹਾਲ ਕੀ ਹੈਗਾ ਵਾ?
ਸਿਆਸਤ ਖੇਡ ਰਿਹਾ ਤੇ ਕੌਣ ਤੁਹਾਡੀ ਸੇਵਾ ਕਰ ਰਿਹਾ। ਆਪਾਂ ਆਪਣੇ ਫਾਇਦੇ ਵਾਸਤੇ ਕਦੀ ਆਪਾਂ Congress ਨੂੰ ਛੱਡ ਰਹੇ ਹਾਂ, ਕਦੀ ਆਪਾਂ ਆਮ ਆਦਮੀ ਪਾਰਟੀ ਝਾੜੂ ਵੱਲ ਤੁਰੇ ਹਾਂ, ਕਦੀ ਆਪਾਂ BJP ਵੱਲ ਤੁਰੇ ਹਾਂ। ਵੀ ਹੁਣ ਆਪਾਂ ਕਿਸੇ ਇੱਕ ਜਗ੍ਹਾ ਸਟੈਂਡ ਲਈਏ। ਉਹਨਾਂ ਦੇ ਨੁਮਾਇੰਦੇ ਵੀ ਜਿਹੜੇ ਉਹਨਾਂ ਦੇ ਵਰਕਰ ਹੈ, ਉਹ ਵੀ ਉਸ ਪਲਾਟ ਦੇ ਵਿੱਚ ਕੂੜੇ ਸੁੱਟ ਰਹੇ ਆ। ਜੇ ਮੌਕੇ ਤੇ ਚਾਹੀਦਾ ਮੈਂ ਲਾਈਵ ਦਿਖਾ ਵੀ ਦਊਂਗਾ ਤੁਹਾਨੂੰ।
ਜੀ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਲੁਧਿਆਣਾ ਸ਼ਹਿਰ smart city, Ludhiana smart city ਕਿਹਾ ਗਿਆ ਸੀ, ਪਰ ਕਿਤੇ ਨਾ ਕਿਤੇ ਜਾ ਕੇ ਲੁਧਿਆਣਾ ਸਮਾਰਟ ਸਿਟੀ ਨਹੀਂ ਹੈ, ਪਰ ਲੁਧਿਆਣੇ ਦੇ ਵਿੱਚ ਸ਼ਹਿਰ ਦੇ ਵਿੱਚ ਖੱਡੇ ਹੀ ਖੱਡੇ ਹੋ ਚੁੱਕੇ ਹੋਏ ਨੇ ਔਰ ਜਗ੍ਹਾ ਜਗ੍ਹਾ ਦੇ ਉੱਤੇ ਗੰਦ ਦੇ ਢੇਰ ਲੱਗੇ ਹੋਏ ਨੇ ਤੇ ਉਸ ਤੋਂ ਬਾਅਦ ਪਾਣੀ ਦੀ ਨਿਕਲਣ ਦੀ ਨਿਕਾਸੀ ਵੀ ਨਹੀਂ ਹੈ। ਸੋ ਗੱਲਬਾਤ ਕਰਦੇ ਹਾਂ, ਸਾਡੇ ਵਿੱਚ ਚੇਤਨ ਜੁਨੇਜਾ ਜੀ ਆਏ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਲੁਧਿਆਣਾ ਰੰਗਲਾ ਪੰਜਾਬ ਕਿਹਾ ਗਿਆ ਸੀ, ਲੁਧਿਆਣਾ ਸਮਾਰਟ ਸਿਟੀ ਕਿਹਾ ਗਿਆ ਸੀ, ਤੇ ਜਾਣਦੇ ਹਾਂ ਪੂਰਾ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੁਨੇਜਾ ਜੀ ਨਾਲ। ਜੁਨੇਜਾ ਜੀ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕਿੱਦਾਂ ਦੇਖਦੇ ਹੋ ਕਿ ਲੁਧਿਆਣਾ ਸਮਾਰਟ ਸਿਟੀ ਕਿਹਾ ਗਿਆ ਸੀ, ਰੰਗਲਾ ਪੰਜਾਬ ਕਿਹਾ ਗਿਆ ਸੀ, ਤੇ ਕਿਵੇਂ ਦੇਖਦੇ ਹੋ ਸ਼ਹਿਰ ਦੇ ਹਾਲਾਤ ਬਾਰੇ ਦੱਸੋ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਖੰਨਾ ਜੀ ਕਿ ਤੁਸੀਂ ਆਪਣੇ ਅਮੇਜ਼ਿੰਗ ਚੈਨਲ ਦੇ ਨਾਲ ਰਾਹੀਂ ਪਬਲਿਕ ਦੇ ਰੂਬਰੂ ਜਾਂ ਮੇਰੇ ਰੂਬਰੂ ਹੋ ਰਹੇ ਹੋ ਔਰ ਆਪਾਂ ਆਪਣੀ ਆਵਾਜ਼ ਪਰਿਵਾਰਾਂ ਤੱਕ ਪਹੁੰਚਾ ਸਕਦੇ ਹਾਂ।
ਜੀ।
ਬਹੁਤ ਜ਼ਰੂਰੀ ਸੀ। ਚਲੋ ਤੁਸੀਂ ਮੇਰੀ ਵੀਡੀਓ ਦੇਖ ਲਈ ਔਰ ਅੱਜ ਮੈਨੂੰ ਅਪਰੋਚ ਕੀਤਾ ਤੇ ਅਚਾਨਕ ਆ ਗਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ ਜੀ।
ਜੇ ਤੁਸੀਂ ਰੰਗਲੇ ਪੰਜਾਬ ਦੀ ਗੱਲ ਕੀਤੀ, ਜੇ ਰੰਗਲੇ ਪੰਜਾਬ ਦਾ ਸੁਪਨਾ ਮੇਰਾ ਬਹੁਤ ਸੀ ਬਣਾਉਣ ਦਾ, ਕਿਤੇ ਨਾ ਕਿਤੇ ਜਿੱਦਾਂ ਪਰਿਵਾਰਾਂ ਨੇ ਸੋਚਿਆ ਕਿ ਨਵੀਂ ਸਰਕਾਰ, ਨਵੇਂ ਬੰਦੇ ਆਪਾਂ ਚੁਣਦੇ ਹਾਂ, ਲੈ ਕੇ ਆਉਂਦੇ ਹਾਂ, ਔਰ ਇੰਨੇ ਵੱਡੇ ਸੁਪਨੇ ਲੈ ਕੇ ਸਾਰੇ ਪਰਿਵਾਰ ਨੂੰ ਲੈ ਕੇ ਆਏ ਸੀ, ਔਰ ਰੰਗਲੇ ਪੰਜਾਬ ਨੂੰ ਇਹਨਾਂ ਨੇ ਇਹਨਾਂ ਨੇ ਗੰਦਲਾ ਪੰਜਾਬ ਬਣਾ ਕੇ ਰੱਖਤਾ।
ਜੀ ਜੀ ਜੀ, ਜੀ ਜੀ, ਜੀ ਜੀ।
ਹਜੇ ਵੀ ਜੇ ਇਹ ਸਮਝ ਜਾਣ, ਵੈਸੇ ਮੈਨੂੰ ਨਹੀਂ ਲੱਗਦਾ ਹੁਣ ਇਹਨਾਂ ਕੋਲ ਸਮਾਂ ਰਿਹਾ, ਕਿਉਂਕਿ ਸਾਰੇ ਪਬਲਿਕ, ਸਾਰੇ ਪਰਿਵਾਰ, ਸਾਡਾ ਸਾਰਾ ਲੁਧਿਆਣਾ, ਈਵਨ ਪੂਰਾ ਪੰਜਾਬ ਜਾਗ ਚੁੱਕਾ ਹੈ ਔਰ ਇਹਨਾਂ ਨੂੰ ਆਗਾਮੀ ਚੋਣਾਂ ਦੇ ਵਿੱਚ ਰਿਜ਼ਲਟ ਇਹਨਾਂ ਨੂੰ ਮਿਲ ਜੂਗਾ, ਇਹਨਾਂ ਨੂੰ ਨਹੀਂ ਦੁਬਾਰਾ ਆਉਣ ਦਿੰਦੇ।
ਜੀ ਜੀ, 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 ਜੀ। ਤੇ ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਹੁਣ ਇੱਕ ਗੱਲ ਕਹੀ ਹੈਗੀ ਹੈ ਕਿ ਇਹ ਰੰਗਲਾ ਪੰਜਾਬ ਨਹੀਂ ਹੈਗਾ, ਇਹ ਦੰਗਲਾ ਪੰਜਾਬ ਹੈਗਾ ਵੈ, ਤੇ ਸ਼ਹਿਰ ਦੇ ਘਰ ਘਰ ਦੇ ਵਿੱਚ, ਜਗ੍ਹਾ ਜਗ੍ਹਾ ਦੇ ਉੱਤੇ, ਗਲੀ ਗਲੀ ਚਿੱਟਾ ਵਿਕਣ ਲੱਗ ਗਿਆ।
ਅ, ਦੰਗਲਾ ਨਹੀਂ, ਮੈਂ ਗੰਦਲਾ ਪੰਜਾਬ ਕਿਹਾ ਸੀ।
ਜੀ, ਗੰਦਲਾ ਜੀ,
ਦੰਗਲਾ ਵੀ ਹੋ ਚੁੱਕਾ ਹੋਇਆ, ਕਿਉਂਕਿ ਜਗ੍ਹਾ ਜਗ੍ਹਾ ਤੇ ਚੋਰੀਆਂ ਹੋ ਰਹੀਆਂ, ਕੋਈ ਚੈਨ ਖਿੱਚ ਰਿਹਾ, ਕੁੱਟਮਾਰ ਹੋ ਰਹੀ ਹੈ, ਰੋਜ਼ ਵਾਰਦਾਤਾਂ, ਥਾਣੇ ਭਰੇ ਪਏ ਹੈ, ਐਫ ਆਈ ਆਰ ਹੋ ਰਹੀਆਂ।
ਜੀ, ਜੀ, ਜੀ,
ਹਜੇ ਕੱਲ੍ਹ ਦੀ ਹੀ ਗੱਲ ਹੈ, ਮੇਰੇ ਵਾਰਡ ਦੇ ਵਿੱਚ ਇੱਕ ਐਕਸ ਕਾਉਂਸਲਰ, ਜਿਹੜੇ ਕਿ I think ਤਿੰਨ ਚਾਰ ਪਾਰਟੀਆਂ ਬਦਲ ਚੁੱਕੇ ਆ, ਉਹ ਬੂਟ ਪਾਲਿਸ਼ਾਂ ਕਰ ਰਹੇ ਸੀ ਤੇ ਮੈਂ ਵੀ ਲਾਈਵ ਦੇਖਿਆ।
ਹੂੰ ਹੂੰ ਜੀ, ਜੀ, ਜੀ,
ਬੂਟ ਪਾਲਿਸ਼ ਉਹਨਾਂ ਨੇ ਜਦੋਂ ਕੀਤੀ ਤੇ ਬੂਟ ਪਾਲਿਸ਼ ਕਰਕੇ ਉਹ ਪੈਸੇ ਇਕੱਠੇ ਕਰਨ ਦਾ ਨਾਟਕ ਕਰ ਰਹੇ ਸੀ।
ਜੀ, ਅੱਛਾ,
ਇੱਕ ਚੀਜ਼ ਸੋਚਣ ਵਾਲੀ ਇਹ ਹੈ, ਤਿੰਨ ਪਾਰਟੀਆਂ ਨੇ ਮਿਲ ਕੇ ਪਹਿਲਾਂ ਇਹੀ ਐਕਸ ਕਾਉਂਸਲਰ ਨੇ, ਹੈਗਾ ਇਹ BJP ਦਾ ਇਸ ਟਾਈਮ ਮੌਜੂਦਾ, ਸਾਡੀ Congress ਪਾਰਟੀ ਚੋਂ ਨਿਕਲੇ ਹੋਏ ਨੇ, BJP ਦਾ ਇਹ ਮੌਜੂਦਾ ਕਾਰਜਕਰਤਾ ਨੇ, ਔਰ ਫਿਰ ਵੀ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਦੀ ਰੱਜ ਕੇ ਇਹਨਾਂ ਨੇ ਮਦਦ ਕੀਤੀ, ਖੁਦ ਕਾਉਂਸਲਰ ਚੁਣਿਆ, ਉਹਨੂੰ ਬਣਾਇਆ ਤੇ ਅੱਜ ਉਹਦੇ ਖਿਲਾਫ ਹੀ ਧਰਨਾ ਲਾ ਰਹੇ ਨੇ।
ਹੂੰ ਜੀ, ਜੀ, ਹੂੰ ਹੂੰ ਹੂੰ
ਮੈਨੂੰ ਸਮਝ ਨਹੀਂ ਆਈ ਪਬਲਿਕ ਦਾ ਕੀ ਹੈ।
ਹੂੰ
ਜਿਹੜੇ ਪਬਲਿਕ ਹੁੰਦੀ ਹੈ, ਉਹ ਕਿਸੇ ਪ੍ਰਧਾਨ ਦੇ ਮਗਰ ਜਾਂ ਕਿਸੇ ਮੋਹਤਬਾਰ ਬੰਦੇ ਦੇ ਮਗਰ ਲੱਗ ਕੇ ਅਗਲੇ ਸੋਚਦੇ ਨਹੀਂ ਯਾਰ ਇਹ ਵੱਡਾ ਬੰਦਾ ਹੈ, ਪ੍ਰਧਾਨ ਹੈ, ਪਾਰਟੀ ਨਾਲ ਜੁੜਿਆ ਹੋਇਆ ਹੈ ਤੇ ਜਿੱਥੇ ਜਾ ਰਿਹਾ ਸਹੀ, ਉਹਨਾਂ ਦੇ ਪਿੱਛੇ ਲੱਗ ਕੇ ਵੋਟਾਂ ਪਾ ਦਿੰਦੇ ਆ।
ਹੂੰ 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 ਹੂੰ
ਅਕਸਰ ਇਹੀ ਹੁੰਦਾ, ਤੁਸੀਂ ਦੇਖਿਆ ਹੋਊਗਾ।
ਜੀ, ਜੀ, ਜੀ,
ਹੁਣ ਜਦੋਂ ਆਪਾਂ ਪ੍ਰਧਾਨ ਹੀ ਗਲਤ ਬੰਦਾ ਚੁਣ ਕੇ ਅੱਗੇ ਲੈ ਕੇ ਆ ਰਿਹਾ ਔਰ ਉਹੀ ਪ੍ਰਧਾਨ ਨਾਲੇ ਉਹ ਕੌਂਸਲਰ ਮੌਜੂਦਾ ਰਿਹਾ ਹੋਵੇ ਔਰ ਉਹੀ ਗਲਤੀ ਕਰ ਰਿਹਾ ਹੈ, ਗਲਤ ਬੰਦਾ ਚੁਣ ਰਿਹਾ ਔਰ ਬਾਅਦ ਚ ਖੁਦ ਹੀ ਉਹਦੇ ਖਿਲਾਫ ਧਰਨਾ ਲਾ ਰਿਹਾ ਹੈ, ਜਾਂ ਤਾਂ ਇਹ ਰਾਜਨੀਤੀ ਖੇਡੀ ਜਾ ਰਹੀ ਹੈ, ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਜਾਂ ਫਿਰ ਆਪਾਂ ਆਪਣੀ ਰਾਜਨੀਤੀ ਆਗਾਮੀ ਬਣਾ ਰਹੇ ਹਾਂ।
ਹੂੰ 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 ਬਣਾ ਰਹੇ ਹੂੰ
ਸੋ ਇਸ ਕਰਕੇ ਆਪਾਂ ਬਰਸਾਤਾਂ ਦੀ ਵੇਟ ਕਰੀਏ।
ਜੀ,
ਠੀਕ ਹੈ, ਜਗ੍ਹਾ ਜਗ੍ਹਾ ਤੇ ਟੋਏ ਹੈ, ਵਾਰਡਾਂ ਦੇ ਵਿੱਚ ਇੰਨਾ ਬੁਰਾ ਹਾਲ ਹੈ ਕਿ ਦਸ ਦਸ ਦਿਨ ਕੂੜਿਆਂ ਦੀ ਗੱਡੀ ਨਹੀਂ ਚੱਕਣ ਆ ਰਹੀ,
ਹੂੰ ਹੂੰ
ਕੂੜੇ ਦੀ ਗੱਡੀ ਨਹੀਂ ਆ ਰਹੀ। ਪਾਣੀ, ਵਿਸ਼ਾਲ ਕਲੋਨੀ ਤੁਸੀਂ ਜਾ ਕੇ ਦੇਖੋ ਪਾਣੀ ਕਿੱਦਾਂ ਖੜਾ ਹੋਇਆ, ਜਸਵਾਲ ਕਲੋਨੀ ਦੇਖੋ ਪਾਣੀ ਕਿੱਦਾਂ ਖੜਾ, ਦਸ ਦਸ ਦਿਨ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ।
ਹੂੰ ਹੂੰ
ਈਵਨ ਵਿਸ਼ਾਲ ਕਲੋਨੀ ਤਾਂ ਅੱਜ ਦੋ ਮਹੀਨੇ ਹੋ ਗਏ ਪਾਣੀ ਉੱਥੋਂ ਨਿਕਲਿਆ ਨਹੀਂ ਹੈਗਾ, ਇੰਨੀ ਪਬਲਿਕ ਪਰੇਸ਼ਾਨ ਹੈ।
ਹੂੰ ਹੂੰ ਹੂੰ
ਮੈਨੂੰ ਇੱਕ ਗੱਲ ਦੀ ਹੈਰਾਨਗੀ ਸੀਗੀ ਬਸ ਜਸਟ ਵੀ ਆਪਾਂ ਗਲਤੀ ਕਿੱਦਾਂ ਕੀਤੀ?
ਹੂੰ
ਗਲਤੀ ਨਹੀਂ ਕੀਤੀ, ਇਹ ਰਾਜਨੀਤੀ ਹੋ ਰਹੀ ਹੈ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਦਈਏ।
ਹੂੰ ਹੂੰ
ਜਿਹੜਾ ਇਸ ਟਾਈਮ ਮੁੱਦਾ ਹੈਗਾ ਜ਼ਰੂਰੀ, ਬਾੜ੍ਹ ਪੀੜਿਤ ਲੋਕ ਹੈ, ਉਹਨਾਂ ਦੀ ਆਪਾਂ ਸੇਵਾ ਕਰੀਏ, ਉਹਨਾਂ ਦੀ ਮਦਦ ਕਰੀਏ।
ਹੂੰ ਹੂੰ ਹੂੰ
ਇੱਕ ਚੀਜ਼ ਹੋਰ ਮੈਨੂੰ ਯਾਦ ਆ ਗਈ ਗੱਲ ਕਰਦੇ ਕਰਦੇ, ਇਹ ਮੈਨੂੰ ਤਾਂ ਲੱਗਦਾ ਪੋਲੀਟੀਕਲ ਸਟੰਟ ਹੀ ਇਹਨਾਂ ਨੇ ਕੋਈ ਖੇਲਿਆ ਸੀ, ਕਿਉਂਕਿ ਤੁਸੀਂ ਫੇਸਬੁੱਕ ਚੈੱਕ ਕਰ ਸਕਦੇ ਹੋ ਉਸੇ ਐਕਸ ਕਾਉਂਸਲਰ ਦੀ।
ਹੂੰ ਜੀ, ਜੀ,
ਦੇਖੋ, ਅਸੀਂ ਤਾਂ ਹਰੇਕ ਦੀ ਕਰਦੇ ਹਾਂ,
ਹੂੰ
ਕੋਈ ਇੱਕ ਪੋਸਟ, ਅੱਜ ਮੇਰਾ ਬਹੁਤ ਵੱਡਾ ਚੈਲੰਜ ਹੈ ਤੁਹਾਡੇ ਅਮੇਜ਼ਿੰਗ ਟੀਵੀ ਚੈਨਲ ਦੇ ਜ਼ਰੀਏ, ਇੱਕ ਸਿੰਗਲ ਪੋਸਟ ਬਾੜ ਪੀੜਿਤ ਦੇ ਰਿਲੇਟਡ, ਮੇਰੇ ਪੰਜਾਬ ਦੇ ਰਿਲੇਟਡ ਜੇ ਇਹ ਐਕਸ ਕਾਉਂਸਲਰ ਨੇ ਪਾਈ ਹੋਵੇ ਨਾ, ਤੇ ਚੇਤਨ ਦੁਬਾਰਾ ਇਲੈਕਸ਼ਨ ਨਹੀਂ ਲੜੂਗਾ।
ਹੂੰ ਜੀ, ਹੂੰ ਹੂੰ ਹੂੰ
ਇਹ ਤੁਹਾਡਾ ਮੇਰੇ ਨਾਲ ਵਾਅਦਾ ਹੈ ਅੱਜ।
ਹੂੰ ਹੂੰ
ਮਤਲਬ ਆਪਾਂ ਰਾਜਨੀਤੀ ਨਾ ਖੇਡੀਏ, ਪਬਲਿਕ ਦੀ ਸੇਵਾ ਕਰੀਏ।
ਹੂੰ
ਯਾਰ ਠੀਕ ਹੈ, ਬਣ ਗਿਆ, ਛੇ ਮਹੀਨੇ ਸੱਤ ਮਹੀਨੇ ਹੋਇਆ, ਟਾਈਮ ਦਈਏ।
ਹੂੰ ਹੂੰ
ਜਾਂ ਤਾਂ ਉਹਨੂੰ ਕਿਸੇ ਨੇ ਕਿਹਾ ਹੋਵੇ ਸੜਕਾਂ ਬਣਾ ਦੇ ਤੇ ਅਗਲਾ ਬਣਾਵੇ।
ਹੂੰ ਹੂੰ
ਮੈਨੂੰ ਵੀ ਪਤਾ ਹੈ, ਮੈਂ ਇਹਨਾਂ ਦੇ ਨਾਲ ਖੜੂੰਗਾ, ਐਕਸ ਕਾਉਂਸਲਰ ਦੇ ਨਾਲ ਧਰਨੇ 'ਚ ਬੈਠੂੰਗਾ ਜੇ ਲਗਾਉਣ ਦੀ ਨੌਬਤ ਆ ਗਈ।
ਹੂੰ ਹੂੰ
ਬਟ ਬਰਸਾਤਾਂ ਦੀ ਵੇਟ ਕਰੀਏ ਮੇਰਾ ਵੀਰ। ਆਪਾਂ ਜਿਹੜਾ ਮੁੱਦਾ ਇਸ ਟਾਈਮ ਜਾਗ ਰਿਹਾ ਨਾ, ਆਪਣੇ ਪਰਿਵਾਰ ਦੀ ਸਸਰਾਲੀ ਪਿੰਡ ਤੇ ਬੰਨ ਟੁੱਟਣ ਲੱਗਿਆ ਸੀ, ਉੱਥੇ ਜਾ ਕੇ ਸੇਵਾ ਕਰੀਏ।
ਹੂੰ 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 ਹੂੰ
ਮੈਂ ਖੁਦ ਸੁਲਤਾਨਪੁਰ ਲੋਧੀ ਭਾਊਪੁਰ ਪਿੰਡ ਜਾ ਕੇ ਆਇਆ, ਜੋ ਮੇਰੇ ਕੋ ਉਸ ਮਾਲਕ ਦੀ ਕਿਰਪਾ ਨਾਲ ਹੋਇਆ ਅਸੀਂ ਸੇਵਾ ਕਰਕੇ ਆਏ ਹਾਂ।
ਹੂੰ
ਔਰ ਵਾਅਦਾ ਵੀ ਕੀਤਾ ਸੀ, ਜਦੋਂ ਇਹ ਮਾਹੌਲ ਸ਼ਾਂਤ ਹੋ ਜਾਊਗਾ, ਬਾੜ ਖਤਮ ਹੋ ਜਾਵੇ, ਵਾਹਿਗੁਰੂ ਕਰੇ ਜਲਦੀ, ਅਸੀਂ ਉਸ ਤੋਂ ਬਾਅਦ ਵੀ ਉਹਨਾਂ ਦੀ ਮਦਦ ਕਰਾਂਗੇ।
ਹੂੰ ਹੂੰ
ਇਹ ਮੇਰਾ ਵਾਅਦਾ।
ਹੂੰ ਜੀ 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 ਜੁਨੇਜਾ ਸਾਹਿਬ, ਇੱਕ ਮੈਂ ਤੁਹਾਨੂੰ ਹੋਰ ਗੱਲ ਕਹੂੰਗਾ, ਜਿਵੇਂ ਤੁਸੀਂ ਹਾਂ ਬਾੜ ਪੀੜਤਾਂ ਵਾਸਤੇ ਤੁਸੀਂ ਗੱਲ ਕੀਤੀ, ਬੜੀ ਅੱਛੀ ਗੱਲ ਕੀਤੀ ਹੈਗੀ ਹੈ, ਜਿਹੜੇ ਇੱਥੇ ਸੜਕਾਂ ਟੋਏ ਹੋਏ ਪਏ ਨੇ ਜਗ੍ਹਾ ਜਗ੍ਹਾ ਤੇ, ਹੋਰ ਵੀ ਤੁਹਾਡੇ ਕੋਲ ਇੱਕ ਦੋ ਗੱਲ ਵੀ ਕੀਤੀ ਹੈ।
ਮਦਦ ਤਾਂ ਸ਼ੁਰੂ ਤੋਂ ਕਰਦੇ ਆਏ ਹਾਂ, ਉੱਪਰ ਵਾਲਾ ਕਰਾਉਣ ਵਾਲਾ, ਅਸੀਂ ਕੌਣ ਹੁੰਨੇ ਆ?
ਤੁਹਾਡਾ ਇਸ ਜਾਣੀ ਕਹਿਣਾ ਹੈਗਾ ਵਾ ਕਿ ਪਹਿਲਾਂ ਅਸੀਂ ਬਾੜ ਪੀੜਤਾਂ ਨੂੰ ਦੇਖੀਏ, ਪਰ ਲੇਕਿਨ ਚਲੋ ਉਹ ਤਾਂ ਸਾਰਾ ਸਾਰਾ ਸ਼ਹਿਰ ਦੇਖਦਾ ਪਿਆ ਉਹਨਾਂ ਨੂੰ ਦੇਖਿਆ ਜਾਵੇ ਤੇ, ਪਰ ਆਪਾਂ ਗੱਲ ਕਰੀਏ ਨਾ ਇੱਕ ਰੰਗਲੇ ਪੰਜਾਬ ਦੀ, ਉਹ ਵੀ ਦੇਖੋ ਇੱਕ ਦੇਖੋ ਤੁਸੀਂ ਵੀ ਇੱਕ ਸ਼ਹਿਰ ਦੇ ਵਾਸੀ ਹੋ, ਮੈਂ ਵੀ ਸ਼ਹਿਰ ਦਾ ਵਾਸੀ ਹਾਂ, ਸਾਰੇ ਸ਼ਹਿਰ ਦੇ ਵਾਸੀ ਹਾਂ। ਉਹੀ ਜਗ੍ਹਾ ਤੋਂ ਨਿਕਲਣਾ, ਆਣਾ ਜਾਣਾ ਤੇ ਜਗ੍ਹਾ ਜਗ੍ਹਾ ਦੇ ਉੱਤੇ ਟੋਏ ਹੋਏ ਪਏ, ਪਾਣੀ ਹੋਇਆ ਪਿਆ ਔਰ ਈ ਰਿਕਸ਼ਾ ਗਿਰ ਰਿਹਾ, ਬੁਰਾ ਹਾਲ ਹੋ ਰਿਹਾ। ਕਿਆ ਇਸ ਗੱਲ ਦੇ ਉੱਤੇ ਸਰਕਾਰ ਨੂੰ ਜਾਂ ਮੇਅਰ ਮੈਮ, ਜਿਹੜੇ ਦੇਖੋ ਮੇਅਰ ਮੈਮ ਬੜਾ ਵਧੀਆ ਨਾਮ ਹੈ ਜਿਹੜੇ ਸੀਟ ਤੇ ਬੈਠਾ ਹੋਇਆ ਵਾ, ਠੀਕ ਹੈ ਨਾ, ਪਰ ਮੇਅਰ ਮੈਮ, ਕਿਆ ਮੇਅਰ ਮੈਮ ਨੂੰ ਕਿਆ ਪਤਾ ਨਹੀਂ ਲੱਗਦਾ ਜਾਂ ਆਪਣੇ ਜਿਹੜੇ ਐਮਐਲਏ ਜਿਹੜੇ ਹੈਗੇ ਨੇ ਉਹਨਾਂ ਨੂੰ ਕਿਆ ਪਤਾ ਨਹੀਂ ਲੱਗਦਾ ਸ਼ਹਿਰ ਦਾ ਹਾਲ ਕੀ ਹੈਗਾ ਵਾ?
ਮੈਂ ਇਸ ਗੱਲ ਦਾ ਬਖੂਬੀ ਜਵਾਬ ਤੁਹਾਨੂੰ ਦੇ ਸਕਦਾ।
ਜੀ।
ਜਿਹੜੇ ਮੇਅਰ ਮੈਡਮ ਹੈ ਬਹੁਤ ਵਧੀਆ ਨੇ, ਬਟ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਜਦੋਂ ਮੇਅਰ ਦੀ ਕੁਰਸੀ ਮਿਲ ਗਈ, ਉਹ ਵੀ ਉੱਥੇ ਹੀ ਬੈਠ ਗਏ ਨੇ।
ਜੀ, ਜੀ,
ਦੇਖੋ, ਆਪਾਂ ਲਾਈਵ ਪਾ ਰਹੇ ਹਾਂ, ਡੇਲੀ ਪਾ ਰਹੇ ਹਾਂ, ਬਟ ਲਾਈਵ ਪਾਉਣ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਕੰਮ ਕਰ ਰਹੇ ਹਾਂ।
ਜੀ ਜੀ।
ਆਪਾਂ ਕੰਮ ਕਰਕੇ ਦਿਖਾਈਏ। ਮੇਰੇ ਵਾਰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਇੱਕ ਵਾਰ ਵੀ ਮੇਅਰ ਮੈਡਮ ਨੇ ਕਿਤੇ ਚੱਕਰ ਮਾਰਿਆ ਹੋਊਗਾ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਭੋਲਾ ਗਰੇਵਾਲ ਜਿਹੜੇ ਐਮ ਐਲ ਏ ਸਾਹਿਬ ਨੇ ਮੌਜੂਦਾ ਸਤਿਕਾਰਯੋਗ ਨੇ, ਉਹਨਾਂ ਨੇ ਕੋਈ ਚੱਕਰ ਮਾ ਰਾਊਂਡ ਮਾਰਿਆ ਹੋਊਗਾ।
ਜੀ ਜੀ ਜੀ, ਜੀ
ਔਰ ਅੱਜ ਦੀ ਡੇਟ ਦੇ ਵਿੱਚ ਲੋਕ ਤਿਆਰ ਨੇ ਜੁੱਤੀਆਂ ਲੈ ਕੇ।
ਜੀ ਹੂੰ
ਤੁਸੀਂ ਹਾਲ ਦੇਖੋ ਮੇਰੇ ਵਾਰਡ ਦਾ ਜਾ ਕੇ। ਮੇਰਾ ਸੁਪਨਾ ਸੀ ਮੈਂ ਆਪਣੇ ਵਾਰਡ ਨੂੰ ਐਨ ਵਧੀਆ ਬਣਾਉਂਗਾ। ਮੇਰਾ ਮੋਟਿਵ ਇਲੈਕਸ਼ਨਾਂ 'ਚ ਖੜਨ ਦਾ ਜਾਂ ਇਲੈਕਸ਼ਨ ਲੜਨ ਦਾ ਇਹੀ ਕਾਰਨ ਸੀ, Jaswal colony, Vishal colony, green city ਦੇ ਵਿੱਚ ਜੋ ਹਾਲ ਹੈ, ਉਹਨੂੰ ਆਪਾਂ ਸੜਕਾਂ ਨੂੰ ਦੁਬਾਰਾ ਨਵੇਂ ਸਿਰੇ ਸਿਰ ਨਵਾਂ ਸੀਵਰੇਜ ਪਾ ਕੇ ਬਣਾਈਏ।
ਹੂੰ ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਵੈ ਕਿ ਜਿਹੜਾ ਅਸੀਂ ਸੁਪਨਾ ਸੋਚਿਆ ਸੀ, ਉਹ ਸੁਪਨਾ ਪੂਰਾ ਨਹੀਂ ਹੋਇਆ ਹੈ।
ਬਿਲਕੁਲ ਸੁਪਨਾ ਪੂਰਾ ਨਹੀਂ ਹੋਇਆ ਹਜੇ ਤੱਕ। ਸੋਚਿਆ ਸੀ ਚਲੋ ਕੋਈ ਗੱਲ ਨਹੀਂ, ਮੈਂ ਆ ਗਿਆ ਜਾਂ ਲੱਕੀ ਚੌਧਰੀ ਜੀ, ਲਖਵਿੰਦਰ ਚੌਧਰੀ ਜੀ ਆ ਗਏ, ਯੁਵਾ ਨੇਤਾ ਹੈ, ਬਣੂਗਾ, ਕੰਮ ਹੋਊਗਾ, ਬਟ ਕਿਤੇ ਨਾ ਕਿਤੇ ਸਰਕਾਰ ਦੀ ਸਪੋਰਟ ਨਹੀਂ ਹੈਗੀ ਜਾਂ ਉਹ ਕੰਮ ਨਹੀਂ ਕਰਵਾ ਪਾ ਰਹੇ, I don't know, ਪਤਾ ਨਹੀਂ ਕੁਝ ਗੈਪ ਹੈ।
ਜੀ ਹੂੰ ਜੀ ਜੀ ਜੀ
ਇਸ ਕਰਕੇ ਮੈਂ ਕਹਿੰਦਾ ਠੀਕ ਹੈ, ਜੇ ਉਹ ਹੋਰ ਸਮਾਂ ਮੰਗਦੇ ਆ ਦੇ ਦਿੰਦੇ ਆ, ਹੋਰ ਦੋ ਮਹੀਨੇ ਵੇਟ ਕਰ ਲੈਂਦੇ ਆ ਬਰਸਾਤਾਂ ਦੀ।
ਜੀ ਜੀ ਜੀ
ਤੁਹਾਡੀ ਗੱਲਾਂ 'ਚੋਂ ਇੱਕ ਗੱਲ ਹੋਰ ਯਾਦ ਆ ਗਈ।
ਜੀ
ਮੇਰੀ ਇੱਕ ਆਦਤ ਹੈ, ਮੈਂ ਨਾ ਕਿਸੇ ਦਾ ਹੌਸਲਾ ਸੁੱਟਦਾ ਨਹੀਂ ਹੁੰਦਾ।
ਜੀ
ਉਹਨੂੰ ਕਹਿੰਦੇ ਨਹੀਂ ਯਾਰ ਕੋਈ ਗੱਲ ਨਹੀਂ, ਤੂੰ ਕੰਮ ਕਰ, ਚੁਣਿਆ ਕੰਮ ਕਰੇ।
ਜੀ ਜੀ
ਬਟ ਇੱਕ ਚੀਜ਼ ਹੋਰ ਹੈ, ਇਹੀ ਐਕਸ ਕਾਉਂਸਲਰ ਸੀ, ਜਦੋਂ ਮੈਨੂੰ ਪਤਾ ਹੈ ਇਹ ਐਮ ਐਲ ਏ ਸਾਹਿਬ ਭੋਲਾ ਗਰੇਵਾਲ ਕੋ ਵਾਰਡ ਨੰਬਰ ਪੰਜ ਦੀ ਟਿਕਟ ਆਮ ਆਦਮੀ ਪਾਰਟੀ ਵੱਲੋਂ ਮੰਗਣਗੇ, ਉਹਨਾਂ ਨੇ ਮਨਾ ਕਰਤਾ।
ਹੂੰ ਹੂੰ ਅੱਛਾ। ਹੂੰ
ਚਲੋ ਫਿਰ ਉਸ ਤੋਂ ਬਾਅਦ ਵਾਰਡ ਨੰਬਰ ਚਾਰ ਵਾਸਤੇ ਆਮ ਆਦਮੀ ਟਿਕਟ ਵੀ ਮੈਂ ਉੱਥੋਂ ਲੜ ਲੂੰਗਾ, ਉਹਨਾਂ ਨੇ ਉੱਥੋਂ ਵੀ ਮਨਾ ਕਰਤਾ, ਨਹੀਂ ਭਾਈ ਸਾਡੇ ਆਲਰੇਡੀ ਜਿਹੜੇ ਨੁਮਾਇੰਦੇ ਮਿਹਨਤ ਕਰ ਰਹੇ ਅਸੀਂ ਉਹਨਾਂ ਨੂੰ ਪਿੱਛੇ ਨਹੀਂ ਛੱਡ ਸਕਦੇ।
ਹੂੰ ਬਿਲਕੁਲ।
ਫਿਰ ਇਹ BJP 'ਚ ਚਲੇ ਗਏ ਇਹ ਸੋਚ ਕੇ ਵੀ ਚਲੋ ਮੈਂ BJP 'ਚੋਂ ਲੜ ਲੂੰਗਾ, ਕਾਉਂਸਲਰ ਜਿੱਤ ਜੂੰਗਾ ਤੇ ਫਿਰ ਐਮ ਐਲ ਏ ਦੀ ਤਿਆਰੀ ਕਰ ਲੂੰਗਾ।
ਹੂੰ ਹੂੰ ਹੂੰ
ਆਪਾਂ ਸਿਰਫ ਔਰ ਸਿਰਫ ਆਪਣਾ ਸੋਚ ਰਹੇ ਹਾਂ, ਪਬਲਿਕ ਦਾ ਨਹੀਂ ਸੋਚ ਰਹੇ।
ਹੂੰ ਹੂੰ
ਜਦੋਂ ਇਹ ਸਾਡੀ Congress ਪਾਰਟੀ 'ਚ ਸੀ, ਰੱਜ ਕੇ ਨਜ਼ਾਰੇ ਲਿੱਤੇ।
ਹੂੰ
ਈਵਨ ਸਾਡੇ ਸੰਜੇ ਤਲਵਾੜ ਜੀ ਐਮ ਐਲ ਏ ਸੀ, ਉਦੋਂ ਇਹ ਇਹਨਾਂ ਪਿੱਛੇ ਐਕਸ ਲੱਗ ਚੁੱਕ ਚੁੱਕਾ ਸੀ, ਇਹ ਹਾਰ ਚੁੱਕੇ ਸੀ।
ਜੀ ਜੀ
ਉਸ ਤੋਂ ਬਾਅਦ ਵੀ ਇਹਨਾਂ ਨੇ ਸਾਢੇ ਤਿੰਨ ਚਾਰ ਸਾਲ ਪੂਰਾ ਇੰਜੋਏ ਕੀਤਾ ਸਾਡੀ ਪਾਰਟੀ ਦੇ ਵਿੱਚ ਰਹਿ ਕੇ, ਔਰ ਬਾਈ ਦੇ ਵਿੱਚ ਇਹ ਛੱਡ ਕੇ ਚਲੇ ਗਏ BJP 'ਚ।
ਜੀ ਹੂੰ ਹੂੰ
ਸੋ ਕਈ ਗੱਲਾਂ ਮੈਂ ਅੱਜ ਤੁਹਾਡੇ ਅਮੇਜ਼ਿੰਗ ਚੈਨਲ ਦੇ ਥਰੂ ਇੱਕ ਜ਼ਰੂਰ ਸੁਨੇਹਾ ਦੇਣਾ ਚਾਹੂੰਗਾ ਆਪਣੇ ਖਾਸ ਕਰਕੇ ਵਾਰਡ ਨੰਬਰ ਪੰਜ ਦੇ ਪਰਿਵਾਰ ਨੂੰ।
ਹੂੰ ਹੂੰ
ਚੇਤਨ ਨੂੰ ਤਾਂ ਕੋਈ ਲਾਲਚ ਨਹੀਂ, ਚੇਤਨ ਤਾਂ ਅਗਲੇ ਦਿਨ ਹੀ ਆਪਣੇ ਦਫ਼ਤਰ ਆ ਕੇ ਆਪਣਾ ਕੰਮ ਕਰਨ ਲੱਗ ਗਿਆ ਸੀ, ਜਿਹੜਾ ਉਹ ਬਿਜ਼ਨਸ ਕਰ ਰਿਹਾ।
ਹੂੰ ਹੂੰ
ਬਟ ਤੁਸੀਂ ਕਿਤੇ ਨਾ ਕਿਤੇ ਪ੍ਰਧਾਨਾਂ ਦੇ ਮਗਰ ਜਾਂ ਕਿਸੇ ਐਕਸ ਕਾਉਂਸਲਰ ਦੇ ਮਗਰ, ਹੋਰਾਂ ਦੇ ਮਗਰ ਨਾ ਲੱਗਿਓ, ਆਪਣੀ ਅੱਖਾਂ ਖੋਲ੍ਹ ਕੇ ਵੋਟ ਪਾਇਓ ਕਿ ਜਿਹਦੇ ਨਾਲ ਤੁਹਾਨੂੰ ਜਿਹਨੂੰ ਤੁਸੀਂ ਜਿਤਾਇਆ, ਤਿੰਨਾਂ ਨੇ ਪਾਰਟੀਆਂ ਨੇ, ਅਕਾਲੀ ਦਲ ਨੇ, BJP ਨੇ, ਆਮ ਆਦਮੀ ਪਾਰਟੀ ਰਲ ਕੇ ਤੁਹਾਨੂੰ ਦੁਬਾਰਾ ਧਰਨੇ ਲਾਉਣ ਦੀ ਨੌਬਤ ਨਾ ਆਵੇ, ਬਿਨਾਂ ਕਹੇ ਕੰਮ ਹੋਵੇ।
ਹੂੰ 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 ਹੂੰ
ਤੁਸੀਂ ਦੇਖੋ ਕੌਣ ਸਿਆਸਤ ਖੇਡ ਰਿਹਾ ਤੇ ਕੌਣ ਤੁਹਾਡੀ ਸੇਵਾ ਕਰ ਰਿਹਾ।
ਹੂੰ
ਆਪਾਂ ਆਪਣੇ ਫਾਇਦੇ ਵਾਸਤੇ ਕਦੀ ਆਪਾਂ Congress ਨੂੰ ਛੱਡ ਰਹੇ ਹਾਂ, ਕਦੀ ਆਪਾਂ ਆਮ ਆਦਮੀ ਪਾਰਟੀ ਝਾੜੂ ਵੱਲ ਤੁਰੇ ਹਾਂ, ਕਦੀ ਆਪਾਂ BJP ਵੱਲ ਤੁਰੇ ਹਾਂ। ਵੀ ਹੁਣ ਆਪਾਂ ਕਿਸੇ ਇੱਕ ਜਗ੍ਹਾ ਸਟੈਂਡ ਲਈਏ ਯਾਰ, ਪਬਲਿਕ ਦਾ ਵੀ ਸੋਚੀਏ।
ਹੂੰ ਜੀ ਜੀ ਜੀ
ਉਹ ਵੀ ਬੰਦੇ ਸੀ ਜਿਹੜੇ ਆਜ਼ਾਦ ਜਿੱਤ ਕੇ ਬਿਨਾਂ ਪਾਰਟੀਆਂ ਤੋਂ, ਤੇ ਆਪਾਂ ਤਾਂ ਕੋਈ ਪਾਰਟੀ ਹੀ ਨਹੀਂ ਛੱਡ ਰਹੇ।
ਜੀ ਜੀ ਕਿਵੇਂ ਨਾਲ ਇੱਕ ਇੱਕ ਗੱਲ ਤੁਹਾਨੂੰ ਹੋਰ ਕਹੂੰਗਾ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਕਿ ਕਿਵੇਂ ਦੇਖਦੇ ਹੋ ਕਿ ਜਿਵੇਂ ਹੁਣ ਡੇਢ ਸਾਲ ਰਹਿ ਗਿਆ ਵਾ ਆਮ ਆਦਮੀ ਪਾਰਟੀ ਸਰਕਾਰ ਨੂੰ, ਡੇਢ ਸਾਲ ਰਹਿ ਗਿਆ ਵਾ, ਕਿਆ ਹੁਣ ਹੁਣ ਵੀ ਹੈ ਲੋਕਾਂ ਦੀ ਅੱਖਾਂ ਖੁੱਲਣਗੀਆਂ ਕਿ ਨਹੀਂ ਖੁੱਲਣਗੀਆਂ?
ਦੇਖੋ, ਡੇਢ ਸਾਲ ਰਹਿ ਗਿਆ, ਮੈਨੂੰ ਨਹੀਂ ਲੱਗਦਾ ਕਿ ਕੋਈ ਡਿਵੈਲਪਮੈਂਟ ਹੋ ਪਾਵੇ ਜਾਂ ਵਿਕਾਸ ਹੋ ਪਾਵੇ।
ਜੀ।
ਰਜਿਸਟਰੀਆਂ ਤੱਕ ਬੰਦ ਪਈਆਂ ਪਿਛਲੇ ਜਦ ਦੀ ਇਹ ਸਰਕਾਰ ਆਈ ਹੈ ਸਾਢੇ ਤਿੰਨ ਸਾਲ ਤੋਂ।
ਹੂੰ
ਉਹ ਕਿਸੇ ਨਾ ਕਿਸੇ ਐਕਟ ਦੇ ਥਰੂ, ਕਿਸੇ ਨਾ ਕਿਸੇ ਮੋਡ ਦੇ ਥਰੂ ਰਜਿਸਟਰੀਆਂ ਬੰਦ ਕਰ ਦਿੰਦੇ ਨੇ। ਹੁਣ ਇੱਕ ਨਵਾਂ ਕਾਨੂੰਨ ਇਹਨਾਂ ਨੇ ਕੱਢਤਾ ਕਿ ਜੇ ਤੁਸੀਂ ਪ੍ਰਾਪਰਟੀ ਤੁਹਾਡੀ ਸੌ ਗਜ ਦੀ ਹੈ ਨਾ, ਉਹ ਤੁਸੀਂ ਸੌ ਗਜ ਇਕੱਠੀ ਵੇਚ ਸਕਦੇ ਹੋ, ਪੰਜਾਹ ਗਜ ਟੋਟੇ ਕਰਕੇ ਨਹੀਂ ਵੇਚ ਸਕਦੇ।
ਟੋਟੇ ਕਰਕੇ ਨਹੀਂ ਵੇਚ ਸਕਦੇ।
ਔਰ ਸੈਕਿੰਡ ਮੈਂ ਗੱਲ ਕਰਾਂ ਜੇ ਡਿਵੈਲਪਮੈਂਟ ਦੀ, ਡਿਵੈਲਪਮੈਂਟ ਤਾਂ ਸਾਡੇ ਸ਼੍ਰੀ ਸੰਜੇ ਤਲਵਾੜ ਜੀ ਨੇ ਕੀਤੀ ਸੀ।
ਹੂੰ
ਮੈਨੂੰ ਯਾਦ ਹੈ ਅੱਜ ਵੀ, ਮੈਂ ਚਲੋ ਉਸ ਟਾਈਮ ਸਿਆਸਤ 'ਚ ਨਹੀਂ ਸੀ, ਬਟ ਮੈਂ ਆਪਣੀ ਪਾਰਟੀ ਦੇ ਨਾਲ ਜ਼ਰੂਰ ਜੁੜਿਆ ਹੋਇਆ ਸੀ, Congress ਪਾਰਟੀ ਦੇ ਨਾਲ।
ਹੂੰ
ਸਾਡਾ ਜਿਹੜਾ ਇਹ ਵਾਰਡ ਨੰਬਰ ਪੰਜ ਦੀ ਸੜਕ ਹੈ, ਇੱਕ ਕਰੋੜ ਵੀਹ ਲੱਖ ਰੁਪਏ ਲਗਾ ਕੇ ਇਹ ਸੜਕ ਸ਼੍ਰੀ ਸੰਜੇ ਤਲਵਾੜ ਜੀ ਨੇ ਬਣਵਾਈ ਸੀ, ਠੀਕ ਹੈ, ਔਰ ਉਸ ਤੋਂ ਬਾਅਦ ਇਹ ਸੜਕ ਨਹੀਂ ਬਣੀ ਹੈ।
ਬਣਵਾਈ ਸੀ। ਅੱਜ ਫਿਰ ਉਹੀ ਸੜਕ ਟੁੱਟ ਗਈ ਹੈ।
ਬਿਲਕੁਲ ਉਹ ਸੜਕ ਟੁੱਟ ਗਈ ਔਰ ਉਹ ਬਣਨ ਦਾ ਨਾਮ ਨਹੀਂ ਲੈ ਰਹੇ। ਜੇ ਆਪਾਂ ਪੈਚ ਵਰਕ ਲਗਾਉਂਦੇ ਆ, ਉਹ ਰੋੜੀ ਫੇਰ ਬਰਸਾਤਾਂ 'ਚ ਨਿਕਲ ਜਾਣੀ ਹੈ।
ਰੋੜੀ ਫੇਰ ਬਣ ਜੀ।
ਪੈਚ ਵਰਕ ਦਾ ਕੁਝ ਨਹੀਂ ਹੋਣਾ, ਇਹ ਉਨੀ ਦੇਰ ਨਹੀਂ ਸਹੀ ਹੋਣਾ ਜਿੰਨੀ ਦੇਰ ਸਾਰੀ ਸਾਰੀ ਸੜਕ ਦੁਬਾਰਾ ਪੁੱਟ ਕੇ ਤੋੜ ਕੇ ਨਵੀਂ ਨਹੀਂ ਬਣਾਈ ਜਾਂਦੀ।
ਹੂੰ ਹੂੰ ਨਵੀਂ ਨਹੀਂ ਬਣਾਈ ਜਾਂਦੀ।
ਹਜੇ ਤਾਂ ਮੈਂ ਕੋਈ ਪੁਰਾਣੇ ਮੁੱਦੇ ਛੇੜ ਨਹੀਂ ਰਿਹਾ। ਡਿਵੈਲਪਮੈਂਟ ਦੇ ਬੜੇ ਵੱਡੇ ਵੱਡੇ ਦਾਅਵੇ ਕਰਕੇ ਗਏ ਸੀ। BJP ਵਾਲੇ ਨੇ ਵੀ ਮੈਮੋਰੈਂਡਮ ਦੇਤਾ ਵੀ ਆਹ ਹੁਣ ਪੁੱਲ ਬਣੂਗਾ ਕੈਲਾਸ਼ ਨਗਰ ਦਾ, ਆਮ ਆਦਮੀ ਪਾਰਟੀ ਨੇ ਵੀ ਮੈਮੋਰੈਂਡਮ ਦੇਤਾ ਆਹ ਕੈਲਾਸ਼ ਨਗਰ ਦਾ ਪੁੱਲ ਬਣੂਗਾ।
ਹਾਂ ਹਾਂ ਹਾਂ
ਫਿਰ ਚੇਤਨ ਜੁਨੇਜਾ ਨੇ ਵੀ ਕਿਹਾ ਸੀ ਵੀ ਚੇਤਨ ਜੁਨੇਜਾ ਨੂੰ ਮੈਮੋਰੈਂਡਮ ਦੇਣ ਦੀ ਲੋੜ ਨਹੀਂ, ਐਮਪੀ ਸਾਡੀ Congress ਪਾਰਟੀ ਦਾ ਹੈ ਔਰ ਬਿਨਾਂ ਮੈਮੋਰੈਂਡਮ ਤੋਂ ਮੈਂ ਇਹਨਾਂ ਨੂੰ ਇਹ ਕੈਲਾਸ਼ ਨਗਰ ਦਾ ਕੱਟ ਖੁਲਵਾ ਕੇ ਦਿਖਾਊਂਗਾ।
ਹਾਂ ਜੀ,
ਇਹ ਮੇਰਾ ਵਾਅਦਾ ਤੁਹਾਡੇ ਨਾਲ।
ਦਿਖਾਉਂਗਾ ਕੱਟ ਜੀ।
ਡਿਵੈਲਪਮੈਂਟ ਮੈਂ ਤਾਂ ਰਿਕੁਐਸਟ ਕਰਦਾ ਤੁਹਾਡੇ ਚੈਨਲ ਦੇ ਜ਼ਰੀਏ ਭੋਲਾ ਗਰੇਵਾਲ ਜੀ ਨੂੰ, ਯਾਰ ਦਸ ਦਸ ਦਿਨ ਹੋ ਗਏ ਕੂੜਾ ਨਹੀਂ ਘਰੋਂ ਚੱਕ ਰਹੇ ਲੋਕੀ।
ਹੂੰ
ਜਿਹੜੇ ਖਾਲੀ ਪਲਾਟ ਹੈ ਹਾਰ ਕੇ ਮਜਬੂਰ ਹੋਏ ਪਏ ਉੱਥੇ ਕੂੜਾ ਸੁੱਟਣ ਨੂੰ, ਢੇਰ ਲੱਗ ਗਿਆ ਸੱਤ ਸੱਤ ਫੁੱਟ ਦੇ।
ਹੂੰ ਹੂੰ ਹੂੰ
ਜੇ ਤੁਸੀਂ ਕਹੋ ਸੱਤ ਫੁੱਟ ਗੱਪ ਮਾਰ ਰਿਹਾ, ਪੰਜ ਫੁੱਟ ਤਾਂ ਮੈਂ ਖੁਦ ਨਪਵਾ ਦੂੰਗਾ ਤੁਹਾਨੂੰ ਵੀ ਉੱਥੇ ਢੇਰ ਲੱਗੇ ਪਏ ਆ ਕੂੜੇ ਦੇ ਲਿਫਾਫਿਆਂ ਦੇ।
ਹੂੰ ਹੂੰ ਕਿਆ
ਲੋਕ ਸੈਰ ਕਰਨ ਜਾਂਦੇ ਆ, ਐ ਸੁੱਟਦੇ ਆ ਲਿਫਾਫਾ ਪਲਾਟਾਂ ਦੇ ਵਿੱਚ।
ਕਿਆ ਉਹਨਾਂ ਦੀ ਨਿਗਾਹ ਦੇ ਵਿੱਚ ਨਹੀਂ ਜਾਂਦਾ ਹੈਗਾ?
ਸਭ ਨਿਗਾਹ 'ਚ ਹੈ ਜੀ। ਜੇ ਆਪਾਂ ਕਹਿੰਦੇ ਆ ਹਰੇਕ ਗਲੀ ਦੇ ਵਿੱਚ ਉਹਨਾਂ ਦੇ ਨੁਮਾਇੰਦੇ ਆ, ਸਭ ਦੱਸਦੇ ਆ, ਈਵਨ ਉਹਨਾਂ ਦੇ ਨੁਮਾਇੰਦੇ ਵੀ ਜਿਹੜੇ ਉਹਨਾਂ ਦੇ ਵਰਕਰ ਆ ਉਹ ਵੀ ਉਸ ਪਲਾਟ ਦੇ ਵਿੱਚ ਕੂੜੇ ਸੁੱਟ ਰਹੇ ਆ।
ਹਾਂ
ਜੇ ਮੌਕੇ ਤੇ ਚਾਹੀਦਾ ਮੈਂ ਲਾਈਵ ਦਿਖਾ ਵੀ ਦਊਂਗਾ ਤੁਹਾਨੂੰ।
ਜੀ। ਔਰ ਸੋ ਦੇਖ ਦੇਖ ਸਕਦੇ ਕਿ ਇਹਨਾਂ ਦਾ ਕਹਿਣਾ ਹੈਗਾ ਜਿਹੜੇ ਆਪਣੇ ਐਮਐਲਏ ਜਿਹੜੇ ਦਲਜੀਤ ਸਿੰਘ ਭੋਲਾ ਜੀ ਹੈਗੇ ਨੇ, ਉਹਨਾਂ ਦੀ ਨਿਗਾਹ ਦੇ ਵਿੱਚ ਵੀ ਮੈਂ ਦਿਖਾ ਸਕਦਾ ਵਾਂ ਕਿ ਜਿਹੜੇ ਕੂੜੇ ਦੇ ਜਿਹੜੇ ਲੋਕ ਢੇਰ ਲਾਉਂਦੇ ਹੈਗੇ ਨੇ ਤੇ ਉਹਨਾਂ ਦੇ ਹੀ ਖੁਦ ਨੁਮਾਇੰਦੇ ਜਿਹੜੇ ਹੈਗੇ ਨੇ ਤੇ ਉਹ ਵੀ ਇੱਥੇ ਕੂੜਾ ਸੁੱਟ ਕੇ ਜਾਂਦੇ ਨੇ। ਤੇ ਆਪਾਂ ਹੋਰ ਵੀ ਆਪਾਂ ਜਾਣਕਾਰੀ ਲੈਂਦੇ ਆ। ਅੱਛਾ ਜੀ,
ਤੁਸੀਂ ਗੱਲ ਕੀਤੀ ਸੀ ਮੇਅਰ ਸਾਹਿਬ ਦੀ।
ਜੀ,
ਮੇਅਰ ਸਾਹਿਬ ਮੈਨੂੰ ਨਹੀਂ ਲੱਗਦਾ ਸਾਡੇ ਪੰਜ ਨੰਬਰ ਵਾਰਡ 'ਚ, ਛੇ ਨੰਬਰ ਵਾਰਡ 'ਚ, ਸੱਤ ਨੰਬਰ ਵਾਰਡ 'ਚ ਉਹਨਾਂ ਨੇ ਕਿਤੇ ਗੇੜਾ ਮਾਰਿਆ ਹੋਵੇ, ਔਰ ਸ਼ਾਇਦ ਗੇੜਾ ਮਾਰਨ ਤੇ ਸੁਧਾਰ ਹੋ ਜਾਵੇ, ਬਟ ਮੈਨੂੰ ਤਾਂ ਵੀ ਉਮੀਦ ਨਹੀਂ ਹੈਗੀ, ਬਿਲਕੁਲ ਨਹੀਂ ਉਮੀਦ ਹੈ ਵੀ ਇੱਥੇ ਸੁਧਾਰ ਹੋਊਗਾ, ਕਿਉਂਕਿ ਵਾਰਡ ਨੰਬਰ ਪੰਜ ਦੇ ਵਿੱਚ ਲੋਕ ਧੜੇ ਬਣਾ ਰਹੇ ਨੇ।
ਉਮੀਦ ਨਹੀਂ ਹੈ ਤੁਹਾਡੇ।
ਚਾਹੇ ਉਹ Congress ਪਾਰਟੀ ਦੇ ਨੇ, ਚਾਹੇ ਉਹ BJP ਦੇ ਨੇ, ਚਾਹੇ ਆਮ ਆਦਮੀ ਪਾਰਟੀ ਦੇ, ਇੱਕ ਜੇ ਕੋਈ ਬੰਦਾ ਕੰਮ ਕਰਨ ਲੱਗਦਾ, ਉਹਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ, ਉਹਨਾਂ ਨੂੰ ਕੰਮ ਨਹੀਂ ਕਰਨ ਦੇ ਜਾ ਰਿਹਾ।
ਹੂੰ
ਹੁਣ ਤੁਹਾਡੇ ਸਾਹਮਣੇ ਮੈਂ ਕਿਹਾ ਯਾਰ ਕੰਮ ਕਰਨ ਦਾ ਮੌਕਾ ਦਿਓ ਅਗਲੇ ਨੂੰ, ਕੰਮ ਤਾਂ ਕਰੇ, ਬਟ ਉਹਦੀ ਵੀ ਥੋੜ੍ਹੀ ਜਿਹੀ ਗਲਤੀ ਹੈ, ਉਹ ਕੰਮ ਨਹੀਂ ਕਰ ਪਾ ਰਹੇ, ਜਾਂ ਤਾਂ ਕਿਤੇ ਨਾ ਕਿਤੇ ਸਰਕਾਰ ਸਪੋਰਟ ਨਹੀਂ ਕਰ ਰਹੀ ਜਾਂ ਉਹ ਕਿਤੇ ਆਪ ਬਿਜ਼ੀ ਨੇ।
ਹੂੰ ਬਿਲਕੁਲ ਜੀ। ਹੂੰ
ਸੋ ਇਸ ਕਰਕੇ ਮੈਂ ਤੁਹਾਨੂੰ ਤੁਹਾਡੇ ਚੈਨਲ 'ਤੇ ਬਾਰ-ਬਾਰ ਇਹੀ ਅਪੀਲ ਕਰ ਰਿਹਾ ਪਬਲਿਕ ਨੂੰ, ਆਪਣੇ ਵਾਰਡ ਨੰਬਰ ਪੰਜ ਦੇ ਪਰਿਵਾਰ ਨੂੰ, ਪਹਿਲਾਂ ਵੀ ਕਰਦਾ ਸੀ, ਯਾਰੀ ਦੋਸਤੀ ਨਾ ਦੇਖੋ। ਹੁਣ ਸ਼ਾਇਦ ਮੈਨੂੰ ਵਾਰਡ ਦੇ ਪਰਿਵਾਰ ਆਂਦੇ ਆ ਕਿ ਕਈਆਂ ਦੇ ਤਾਂ ਫੋਨ ਹੀ ਨਹੀਂ ਚੱਕਦੇ, ਚਾਹੇ ਉਹ ਕੌਂਸਲਰ ਨੇ, ਚਾਹੇ ਉਹ ਭੋਲਾ ਗਰੇਵਾਲ ਜੀ ਨੇ।
ਹੂੰ ਹੂੰ
ਸੋ ਇਸ ਕਰਕੇ ਆਪਾਂ ਇਹ ਕਹਿੰਦੇ ਆ ਧੜੇਬੰਦੀ ਛੱਡ ਕੇ ਸਭ ਤੋਂ ਪਹਿਲਾਂ ਹੜ੍ਹ ਪੀੜਤ ਜਿਹੜੇ ਹੈਗੇ ਆ ਆਪਾਂ ਉਹਨਾਂ ਨੂੰ ਦੇਖੀਏ, ਉਹ ਠੀਕ ਹੁੰਦੇ ਆ, ਫਿਰ ਆਪਾਂ ਆਪਣੀ ਸੜਕਾਂ ਵੱਲ ਵੀ ਧਿਆਨ ਦੇਵਾਂਗੇ।
ਜੀ।
ਗੰਦਗੀ ਵਾਰਡ 'ਚ ਜ਼ਰੂਰ ਹੈ, ਰਿਕੁਐਸਟ ਹੈ ਕਿ ਗੰਦਗੀ ਜਿਹੜੀ ਕੂੜੇ ਦੀ ਗੱਡੀਆਂ ਉੱਥੋਂ ਆਓ। ਮੈਂ ਐਸ ਡੀ ਓ ਸਾਹਿਬ ਨੂੰ ਇੱਕ ਦੋ ਵਾਰੀ ਫੋਨ ਕਰਤਾ, ਗਟਰਾਂ ਦੇ ਢੱਕਣ ਨੀਵੇਂ ਨੇ, ਉਹ ਅੱਜ ਤੱਕ ਉੱਚੇ ਨਹੀਂ ਹੋ ਪਾਏ, ਸਿੰਗਲ ਟਾਈਮ ਨਹੀਂ ਹੋਏ ਜੀ, ਈਵਨ ਡੇਢ ਡੇਢ ਫੁੱਟ ਦੇ ਟੋਏ ਪਏ ਹੋਏ ਨੇ, ਗਟਰਾਂ ਦੇ ਢੱਕਣ ਨਹੀਂ ਉੱਚੇ ਹੋ ਰਹੇ।
ਹੂੰ ਉਹ ਇੱਕ ਵਾਰੀ ਹੋਏ ਕਿ ਨਹੀਂ ਹੋਏ ਹਲੇ ਤੱਕ?
ਸੋ ਇਸ ਕਰਕੇ ਲੋੜ ਹੈ ਕੰਮ ਕਰਨ ਦੀ। ਹਾਂ, ਜੇ ਚੇਤਨ ਦੀ ਕਿਤੇ ਲੋੜ ਹੈ, ਮੈਂ ਦਿਨ ਰਾਤ ਚੌਵੀ ਘੰਟੇ ਨਾਲ ਖੜਾ, ਮੈਂ ਕੰਮ ਕਰਵਾਉਂਗਾ।
ਇਹ ਤੁਸੀਂ ਤੁਸੀਂ ਔਨ ਕੈਮਰੇ ਸਾਹਮਣੇ ਕਹਿ ਰਹੇ ਹੋ ਕਿ ਮੈਂ ਚੌਵੀ ਘੰਟੇ ਕੰਮ ਕਰਾਂਗਾ।
ਚਾਹੇ ਬਿਲਕੁਲ ਚੌਵੀ ਘੰਟੇ ਕੰਮ ਮੈਂ ਪਹਿਲਾਂ ਵੀ ਕਰਦਾ ਸੀ, ਮੈਂ ਹੁਣ ਵੀ ਕਰਨ ਨੂੰ ਤਿਆਰ ਹਾਂ। ਜੇ ਕਿਤੇ ਲੋੜ ਹੈ, ਕਿਸੇ ਮਦਦ ਦੀ ਲੋੜ ਹੈ, ਸਰਕਾਰ ਫੰਡ ਨਹੀਂ ਦੇ ਰਹੀ, ਕਿਤੇ ਕੋਈ ਗਲੀ ਬਣਾਉਣ ਦੀ ਲੋੜ ਹੈ, ਮੈਂ ਤਾਂ ਵੀ ਤਿਆਰ ਹਾਂ।
ਜੀ।
ਇਸ ਤੋਂ ਵੱਧ ਹੋਰ ਦੱਸੋ ਕੀ ਕਰਾਂ?
ਸੋ ਇਹਨਾਂ ਦਾ ਕਹਿਣਾ ਹੈਗਾ ਕਿ ਜਿੱਥੇ ਵੀ ਮੇਰੀ ਲੋੜ ਹੈਗੀ ਹੈ ਤੇ ਮੈਂ ਚੌਵੀ ਘੰਟੇ ਬਰਾਬਰ ਨਾਲ ਖੜਾ ਵਾਂ, ਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਸਪੋਰਟ ਵੀ ਹੈਗੀ ਹੈ ਤੇ ਮੈਂ ਉਹਦੇ ਨਾਲ ਵੀ ਖੜਾ ਹੈਗਾ ਵਾਂ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ?